ਸੇਖੋਂ ਸਾਹਿਬ, ਬਹੁਤ ਵੱਡੇ ਦੋਸ਼ ਨੇ ਵੀ ਸੀਚੇਵਾਲ ਸਾਹਿਬ ਨੂੰ ਮਹੀਨਾ ਜਾਂਦਾ। ਸੀਚੇਵਾਲ ਸੰਤ ਨੇ ਉਹ ਪਹਿਲੇ ਨੰਬਰ ਤੇ, ਦੂਸਰੇ ਨੰਬਰ ਤੇ ਉਹ ਮੈਂਬਰ ਆਫ ਪਾਰਲੀਮੈਂਟ ਨੇ। ਜਿਹੜੇ ਸੰਤ ਸੀਚੇਵਾਲ ਨੂੰ ਮਹੀਨਾ ਜਾਂਦਾ, ਤੁਸੀਂ ਇਹ ਕੋਈ ਹੈਗੇ ਤੁਹਾਡੇ ਕੋਲ ਸਬੂਤ ਜਿਹੜੀਆਂ ਇਹ ਗੱਲਾਂ ਕਰਦੇ?
ਇਹ ਜਿੱਡਾ ਵੱਡਾ ਠੱਗ ਹੈ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਸੱਤ ਕਤਲ ਇਹਦੇ ਆਲੇ ਦੁਆਲੇ ਘੁੰਮਦੇ ਆ। ਸੁਲਤਾਨਪੁਰ ਦੇ ਏਰੀਏ ਦੇ ਵਿੱਚ ਲੋਕ ਤਰਾਹ ਤਰਾਹ ਕਰਦੇ ਆ ਜੇ ਇੱਥੇ ਕਬਜ਼ੇ ਕੀਤੇ ਇਹਨਾਂ ਨੇ। ਇੱਕ ਉਹ ਵੇਈਂ ਦੇ ਕਿਨਾਰੇ ਪੱਕੇ ਕਰਕੇ ਸੰਤ ਬਣਿਆ ਬੈਠਾ, ਇਹ ਤਾਂ ਰਾਖਸ਼ ਹੈ। ਇਹ ਅੱਤਵਾਦ ਦੇ ਸਮੇਂ ਦੇ ਵਿੱਚ ਇਹਦੇ ਤੇ ਲੁੱਟਾਂ ਖੋਹਾਂ ਦੇ ਪਰਚੇ ਹੈ। ਇਹਦੇ ਬਾਰੇ ਵੀ ਕਿਤੇ ਗੱਲ ਕਰ ਤਾਂ ਘੱਟ ਪੁੱਛਿਆ ਮੈਥੋਂ। ਇਹ ਚਿਹਰੇ ਜਿਹੜੇ ਹੈਗੇ, ਮੈਂ ਸਾਰਿਆਂ ਨੂੰ ਜਾਣਦਾ, ਮੇਰੀ ਪ੍ਰੋਬਲਮ ਹੈਗੀ ਹੈ। ਤੋ ਇਹੋ ਜਿਹਾ ਠੱਗ ਬੰਦਾ ਜਿਹੜਾ ਸੰਤ ਦੇ ਪਾ ਕੇ ਕੱਪੜੇ ਲੋਕਾਂ ਨੂੰ ਠੱਗਣ ਵਾਸਤੇ ਤੁਰਿਆ ਹੋਇਆ, ਇਹ ਜਿਹੜਾ ਹੈਗਾ ਪੰਜਾਬ ਦੀ ਬਦਕਿਸਮਤੀ ਹੈ, ਇਹ ਜਿਹੇ ਲੋਕਾਂ ਤੋਂ ਬਚਣ ਦੀ ਲੋੜ ਹੈ।
ਯਾਨੀ ਕਿ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਠੱਗ, ਚੋਰ, ਕਾਤਲ ਨੇ ਜਿਹੜੇ, ਉਹ ਸੰਤ ਜਾਂ ਸਮਾਜ ਸੇਵੀ ਉਹੀ ਵਿਅਕਤੀ ਬਣਦੇ ਨੇ?
ਜ਼ਿਆਦਾਤਰ, ਜ਼ਿਆਦਾਤਰ। ਆਹ ਆਸ਼ੂ ਕੀ ਹੈਗਾ, ਚਾਰ ਕਤਲ ਇਹਦੇ ਖਾਤੇ ਬੋਲਦੇ ਆ 92 ਦੇ, ਠੀਕ ਹੈ। ਕਤਲ ਤਾਂ ਕਤਲ ਹੁੰਦਾ, ਪਰ ਜਿੰਨਾ ਚਿਰ ਇਹ ਮਰ ਨਹੀਂ ਜਾਂਦਾ ਆਪ, ਓਨਾ ਚਿਰ ਉਹ ਫਾਈਲ ਨਹੀਂ ਮਤਲਬ ਜਿਹੜੀ ਹੈਗੀ ਕਿਤੇ ਬੰਦ ਹੋ ਸਕਦੀ। ਪਰ ਨੱਪੀਆਂ ਹੋਈਆਂ ਫਾਈਲਾਂ, ਠੱਗੀਆਂ ਮੰਨ ਲੀਆਂ, ਚੋਰੀਆਂ ਮੰਨ ਲੀਆਂ, ਬੇਈਮਾਨੀਆਂ ਮੰਨ ਲੀਆਂ, ਕਤਲਾਂ ਦੇ ਤਾਂ ਕੋਈ ਹਿਸਾਬ ਕਰਨ ਲੱਗ ਜਾਵੇ। ਤੋ ਇਸ ਕਰਕੇ ਚਾਰ ਕਤਲ ਤਾਂ ਇਹਦੇ ਨਾਲ ਬੋਲਦੇ ਆ, ਸੱਤ ਕਤਲ ਤਾਂ ਵੀ ਉਹਦੇ ਡੇਰੇ ਦੇ ਆਲੇ ਦੁਆਲੇ ਬੋਲਦੇ ਆ। ਅਖਬਾਰਾਂ 'ਚ ਖਬਰਾਂ ਲੱਗੀਆਂ ਹੋਈਆਂ, ਮੈਂ ਨਹੀਂ ਕਹਿ ਰਿਹਾ ਕਿ ਆਪਣੇ ਵੱਲੋਂ, ਮੈਂ ਤਾਂ ਉਹਨੂੰ ਜਾਣਦਾ ਬੇਸਿਕਲ ਕਿਰਦਾਰ ਨੂੰ ਵੀ ਹੈਗੇ ਕੌਣ ਨੇ। ਉਹ ਸਾਰੇ ਦੇ ਸਾਰੇ ਕ੍ਰਿਮੀਨਲ ਲੋਕ ਹੀ ਤਾਂ ਵੜੇ ਹੋਏ ਆ। ਬੇੜਾ ਕਿਉਂ ਗਰਕ ਹੋਇਆ ਪੰਜਾਬ ਦਾ? ਜਾਂ ਲਾਲਚੀ ਜਾਂ ਕ੍ਰਿਮੀਨਲ। ਦੋਸ਼ੀ ਜਿਹੜੇ ਹੁੰਦੇ ਉਹ ਵੀ ਲੁਕ ਜਾਂਦੇ ਵਿੱਚ, ਤੇ ਜਿਹੜੇ ਠੱਗ ਹੁੰਦੇ ਉਹ ਵੀ ਲੁਕ ਜਾਂਦੇ। ਅੱਜ ਪੋਲੀਟੀਕਲ ਸਿਸਟਮ ਪੰਜਾਬ ਦਾ ਬਹੁਤ ਬੁਰੀ ਤਰੀਕੇ